ਇਹ ਕੰਮ ਗੁਰੂ ਦੀ ਸੰਗਤ ਕਰਦੀ ਆ, ਇਹ ਕਿੰਨੀ ਦੇਰ ਹੁੰਦੀ ਆ।
ਸਰੋਵਰ ਦੇ ਦੁਆਲੇ ਬੈਠੇ ਸਰੋਵਰ ਦੇ ਦੁਆਲੇ ਪੈਰ ਨਾ ਪਾਓ।
ਦਾਤਾ ਧੰਨ ਤੇਰੀ ਸਿੱਖੀ, ਧੰਨ ਸਿੱਖੀ ਦਾ ਨਜ਼ਾਰਾ। ਕੜਾਕੇ ਦੀ ਠੰਢ 'ਚ ਇਹਨਾਂ ਗੁਰੂ ਦੇ ਸਿੰਘਾਂ ਵੱਲੋਂ ਸਰੋਵਰ ਦੀ ਸੇਵਾ ਕੀਤੀ ਜਾ ਰਹੀ ਹੈ, ਜਿਸ ਦੀਆਂ ਤਸਵੀਰਾਂ ਵੇਖ ਰੂਹ ਖਿੜ ਜਾਂਦੀ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਅੰਮ੍ਰਿਤਸਰ ਦੇ ਸ੍ਰੀ ਹਰਿਮੰਦਰ ਸਾਹਿਬ gurudwara ਤੋਂ ਸਾਹਮਣੇ ਆ ਰਹੀਆਂ ਹਨ, ਜਿੱਥੇ ਇਹਨਾਂ ਸਿੰਘਾਂ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਹੈ। ਤੁਸੀਂ ਵੀ ਵੇਖੋ ਇਹ ਤਸਵੀਰਾਂ।
ਇਹ ਕੰਮ ਗੁਰੂ ਦੀ ਸੰਗਤ ਕਰਦੀ ਆ, ਇਹ ਕਿੰਨੀ ਦੇਰ ਹੁੰਦੀ ਆ।
ਸਰੋਵਰ ਦੇ ਦੁਆਲੇ ਬੈਠੇ ਸਰੋਵਰ ਦੇ ਦੁਆਲੇ ਪੈਰ ਨਾ ਪਾਓ। ਨਾ ਪਾਇਆ ਜਾਵੇ। ਸਰੋਵਰ ਦੇ ਜਲ ਨੂੰ ਲਾਜ਼ਮੀ ਨਾ ਕਰੋ।
Bureau report, daily post Punjabi.
ਇਹ ਕੰਮ ਗੁਰੂ ਦੀ ਸੰਗਤ ਕਰਦੀ ਆ, ਇਹ ਕਿੰਨੀ ਦੇਰ ਹੁੰਦੀ ਆ।
ਸਰੋਵਰ ਦੇ ਦੁਆਲੇ ਬੈਠੇ ਸਰੋਵਰ ਦੇ ਦੁਆਲੇ ਪੈਰ ਨਾ ਪਾਓ।
ਦਾਤਾ ਧੰਨ ਤੇਰੀ ਸਿੱਖੀ, ਧੰਨ ਸਿੱਖੀ ਦਾ ਨਜ਼ਾਰਾ। ਕੜਾਕੇ ਦੀ ਠੰਢ 'ਚ ਇਹਨਾਂ ਗੁਰੂ ਦੇ ਸਿੰਘਾਂ ਵੱਲੋਂ ਸਰੋਵਰ ਦੀ ਸੇਵਾ ਕੀਤੀ ਜਾ ਰਹੀ ਹੈ, ਜਿਸ ਦੀਆਂ ਤਸਵੀਰਾਂ ਵੇਖ ਰੂਹ ਖਿੜ ਜਾਂਦੀ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਅੰਮ੍ਰਿਤਸਰ ਦੇ ਸ੍ਰੀ ਹਰਿਮੰਦਰ ਸਾਹਿਬ gurudwara ਤੋਂ ਸਾਹਮਣੇ ਆ ਰਹੀਆਂ ਹਨ, ਜਿੱਥੇ ਇਹਨਾਂ ਸਿੰਘਾਂ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਹੈ। ਤੁਸੀਂ ਵੀ ਵੇਖੋ ਇਹ ਤਸਵੀਰਾਂ।
ਇਹ ਕੰਮ ਗੁਰੂ ਦੀ ਸੰਗਤ ਕਰਦੀ ਆ, ਇਹ ਕਿੰਨੀ ਦੇਰ ਹੁੰਦੀ ਆ।
ਸਰੋਵਰ ਦੇ ਦੁਆਲੇ ਬੈਠੇ ਸਰੋਵਰ ਦੇ ਦੁਆਲੇ ਪੈਰ ਨਾ ਪਾਓ। ਨਾ ਪਾਇਆ ਜਾਵੇ। ਸਰੋਵਰ ਦੇ ਜਲ ਨੂੰ ਲਾਜ਼ਮੀ ਨਾ ਕਰੋ।
Bureau report, daily post Punjabi.
ਇਹ ਕੰਮ ਗੁਰੂ ਦੀ ਸੰਗਤ ਕਰਦੀ ਆ, ਇਹ ਕਿੰਨੀ ਦੇਰ ਹੁੰਦੀ ਆ।
ਸਰੋਵਰ ਦੇ ਦੁਆਲੇ ਬੈਠੇ ਸਰੋਵਰ ਦੇ ਦੁਆਲੇ ਪੈਰ ਨਾ ਪਾਓ।
ਦਾਤਾ ਧੰਨ ਤੇਰੀ ਸਿੱਖੀ, ਧੰਨ ਸਿੱਖੀ ਦਾ ਨਜ਼ਾਰਾ। ਕੜਾਕੇ ਦੀ ਠੰਢ 'ਚ ਇਹਨਾਂ ਗੁਰੂ ਦੇ ਸਿੰਘਾਂ ਵੱਲੋਂ ਸਰੋਵਰ ਦੀ ਸੇਵਾ ਕੀਤੀ ਜਾ ਰਹੀ ਹੈ, ਜਿਸ ਦੀਆਂ ਤਸਵੀਰਾਂ ਵੇਖ ਰੂਹ ਖਿੜ ਜਾਂਦੀ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਅੰਮ੍ਰਿਤਸਰ ਦੇ ਸ੍ਰੀ ਹਰਿਮੰਦਰ ਸਾਹਿਬ gurudwara ਤੋਂ ਸਾਹਮਣੇ ਆ ਰਹੀਆਂ ਹਨ, ਜਿੱਥੇ ਇਹਨਾਂ ਸਿੰਘਾਂ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਹੈ। ਤੁਸੀਂ ਵੀ ਵੇਖੋ ਇਹ ਤਸਵੀਰਾਂ।
ਇਹ ਕੰਮ ਗੁਰੂ ਦੀ ਸੰਗਤ ਕਰਦੀ ਆ, ਇਹ ਕਿੰਨੀ ਦੇਰ ਹੁੰਦੀ ਆ।
ਸਰੋਵਰ ਦੇ ਦੁਆਲੇ ਬੈਠੇ ਸਰੋਵਰ ਦੇ ਦੁਆਲੇ ਪੈਰ ਨਾ ਪਾਓ। ਨਾ ਪਾਇਆ ਜਾਵੇ। ਸਰੋਵਰ ਦੇ ਜਲ ਨੂੰ ਲਾਜ਼ਮੀ ਨਾ ਕਰੋ।
Bureau report, daily post Punjabi.